ਸੋ ਬਹੁਤ ਬਹੁਤ ਪਹਿਲਾਂ ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਹੈ ਔਰ ਅੱਜ ਬਟਾਲੇ ਦੇ ਵਾਸਤੇ ਇੱਕ ਹੋਰ ਉਹਦੀ ਤਰੱਕੀ ਦੇ ਰਾਹਾਂ ਦੇ ਵਾਸਤੇ ਇੱਕ ਹੋਰ ਜਿਹੜਾ ਕਦਮ ਹੈ ਉਹ ਅੱਜ ਜਿਹੜਾ ਉਹਦਾ ਉਦਘਾਟਨ ਕੀਤਾ ਜਾ ਰਿਹਾ ਹੈ ਇਹ ਜਗ੍ਹਾ ਇੰਪਰੂਵਮੈਂਟ ਟਰਸਟ ਨੇ ਕੀਤਾ ਜਿਹੜਾ ਕਾਫੀ ਸਮੇਂ ਤੋਂ ਜਿਹੜਾ ਜਿੱਤ ਲਿਆ ਸੀ ਪਰ ਕਿਤੇ ਨਾ ਕਿਤੇ ਦਿੱਕਤਾਂ ਦੇ ਅਕੋਰਡਿੰਗ ਕੋਈ ਨਾ ਕੋਈ ਕੰਮ ਪੈਂਡਿੰਗ ਰਹਿ ਜਾਂਦਾ ਰਿਹਾ ਪਰ ਅੱਜ ਇਸ ਜਗ੍ਹਾ ਦਾ ਨਹੀਂ ਪੱਥਰ ਰੱਖਿਆ ਜਾ ਰਿਹਾ ਜੀ ਇੱਕ ਘੱਟੋ-ਘੱਟ ਨਹੀਂ ਤੇ 15 ਤੋਂ 20 ਕਰੋੜ ਦਾ ਪ੍ਰੋਜੈਕਟ ਹੈ ਜਿਹੜਾ ਇਹ ਤਿਆਰ ਹੋਊਗਾ ਜੀ ਇੱਥੇ ਅੱਗੇ ਸ਼ੌਪ ਕੰਪਲੈਂਟ ਬਣਨਗੇ ਜੀ ਪਿੱਛੇ ਰੈਜ਼ੀਡੈਂਸ਼ੀਅਲ ਏਰੀਆ ਬਣੂਗਾ ਜੀ ਇੱਥੇ ਪਾਰਕਿੰਗ ਦਵਾਂਗੇ ਜੀ ਕਿਉਂਕਿ ਸ਼ਹਿਰ ਦੇ ਵਿੱਚ ਟ੍ਰੈਫਿਕ ਦੀ ਸਮੱਸਿਆ ਹੋਣ ਕਰਕੇ ਅੱਗੇ ਵੀ ਇੱਕ ਜਿਹੜਾ ਪੁਲ ਹੈ ਖੁਸ਼ੀ ਬਾਟਿਕਾ ਦੇ ਲਾਗੇ ਆਪਾਂ ਨਵਾਂ ਉਹਦੀ ਉਸਾਰੀ ਕੀਤੀ ਸੀ ਉਹਦੇ ਨਾਲ ਵੀ ਕਾਫੀ ਲੋਕਾਂ ਨੂੰ ਰਾਹਤ ਮਿਲੀ ਆ ਇਹ ਸਾਡੀ ਕੋਸ਼ਿਸ਼ ਇਹ ਹੋਗੀ ਵੀ ਇਹ ਇਥੋਂ ਵੀ ਜਿਹੜੀ ਹਸਰੀ ਕਰਾਸ ਹੁੰਦੀ ਆ ਆਪਾਂ ਇਹਦੇ ਉੱਤੇ ਵੀ ਇੱਕ ਜਿਹੜਾ ਪੁਲ ਨਵਾਂ ਬਣਾ ਕੇ ਦੇਵਾਂਗੇ ਤਾਂ ਜੋ ਕਿ ਸਾਡੇ ਸ਼ਹਿਰ ਦੇ ਲੋਕਾਂ ਨੂੰ ਆਵਾਜ਼ ਆਈਦਾ ਜਿਹੜਾ ਜਿਹੜਾ ਟ੍ਰੈਫਿਕ ਆ ਕਿਉਂਕਿ ਜਿਉਂ-ਜਿਉਂ ਸਮਾਬੀਦਦਾ ਜਾ ਰਿਹਾ ਹੈ ਜੇ ਘਰ ਦੇ ਵਿੱਚ ਚਾਰ ਪਰਿਵਾਰ ਨੇ ਤੇ ਚਾਰ ਗੱਡੀਆਂ ਨੇ ਤੇ ਉਹ ਹੁਣ ਸਾਡਾ ਵੀ ਫਰਜ਼ ਬਣਦਾ ਵੀ ਉਹਨਾਂ ਹਰ ਸਮਾਧਾਨ ਨੂੰ ਹੱਲ ਕਰਨ ਦਾ ਸੋ ਮੈਂ ਔਰ ਮੇਰੇ ਨਾਲ ਇੰਪਲੋਮੈਂਟਸ ਦੇ ਚੇਅਰਮੈਨ ਸਾਹਿਬ ਰਿਸ਼ਵਲ ਜੀ ਸਾਡੇ ਐਕਸ਼ਨ ਸਾਹਿਬ ਸਾਡੇ ਰਾਜੂ ਬਾਜੀ ਹੋਣੀ ਅਦੇ ਮਨਜੀਤ ਜੀ ਹੁਣੇ ਸਾਰੀ ਟੀਮ ਜਿਹੜੀ ਆ ਰਾਤ ਦਿਨ ਮਿਹਨਤ ਕਰਕੇ ਇਸ ਕੰਮ ਨੂੰ ਜਿਹੜਾ ਨੇਪਰੇ ਚਾੜ ਰਿਹਾ ਔਰ ਮੈਨੂੰ ਆਸ ਹੈ ਵੀ ਇਹ ਏਰੀਆ ਜਿਹੜਾ ਆਉਣ ਵਾਲਾ ਸਮਾਂ ਬਟਾਲੇ ਦਾ ਜਿਹੜਾ ਪ੍ਰਾਈਮ ਏਰੀਆ ਹੋਊਗਾ ਹਰ ਲੋਕ ਜਿਹੜੇ ਨੇ ਉਹਨਾਂ ਦੀ ਆਸ ਇਹ ਹੋਊਗੀ ਵੀ ਯਾਰ ਜੇ ਕਿਤੇ ਇੱਥੇ ਸਾਡੀ ਇਨਵੈਸਟ ਹੋ ਜਾਵੇ ਇੱਥੇ ਸਾਨੂੰ ਜਗ੍ਹਾ ਮਿਲ ਜਾਵੇ ਤਾਂ ਜੋ ਕਿ ਸਾਡਾ ਆਉਣ ਵਾਲਾ ਜਿਹੜਾ ਫਿਊਚਰ ਉਹ ਵਧੀਆ ਕਿੰਨੇ ਸਮੇਂ ਚ ਹੋ ਜਾਏਗਾ ਸਰ ਇਹ ਸਾਰਾ ਡਵੈਲਪਮੈਂਟ ਇਹ ਨੀਅਰ ਅਬਾਊਟ ਦੀ ਸਾਡੀ ਤਿਆਰੀ ਹੈ ਜੀ ਆ ਹੁਣ ਭਰਤੀ ਪੈਣੀ ਸ਼ੁਰੂ ਆ ਅੱਜ ਉਦਘਾਟਨ ਭਰਤੀ ਮਿੱਟੀ ਮੁੱਟੀ ਪੈਣੀ ਸ਼ੁਰੂ ਹੋ ਜਾਣੀ ਹੈ ਇਸ ਤੋਂ ਬਾਅਦ ਫਿਰ ਸਾਰੇ ਨਕਸ਼ਾ ਜਿਹੜਾ ਵਾ ਉਹ ਫਾਈਨਲਾਈਜ਼ ਕਰਕੇ ਜੋ ਵੀ ਆ ਇਹ ਫਿਰ ਲੋਕਾਂ ਦੇ ਰੂਬਰੂ ਆਪਾਂ ਇੱਥੇ ਅਗੇ ਕਿਸੇ ਨੇ ਪਲਾਟ ਲੈਣਾ ਹੋਵੇ ਤਾਂ ਕਿਸ ਤਰੀਕੇ ਨਾਲ ਪ੍ਰੋਸੀਜਰ ਚੱਲੇਗਾ ਜੀ ਉਹਦਾ ਸਰ ਉਹ ਤੁਹਾਨੂੰ ਸਾਰਾ ਐਕਸ਼ਨ ਸਾਹਿਬ ਦੱਸਣਗੇ ਜੀ ਕੀ ਰੇਟ ਆ ਔਰ ਅਫਸਰ ਸਾਹਿਬਾਨ ਦੱਸਣਗੇ ਜੀ ਠੀਕ ਹੈ ਜੀ ਇਦੇ ਵਿੱਚ ਰੇਟ ਬਾਰੇ ਜੋ ਵੀ ਡਿਸਾਈਡ ਹੈ ਉਹ ਤੋਂ ਹੋ ਕੇ ਆਉਂਦਾ ਹੁੰਦਾ ਉਹ ਕਰਨਗੇ ਜੀ ਕਿ 34 ਪਲਾਟਾਂ ਦਾ ਪਹਿਲਾਂ ਕੋਰਟ ਵੱਲੋਂ ਛੱਡੇ ਗਏ ਨੇ ਜੀ ਉਹਨਾਂ ਦੇ ਵਿੱਚ ਕਿਸ ਤਰੀਕੇ ਨਾਲ ਉਹਦੀ ਐਨਓਸੀ ਦਾ ਕਿਸ ਤਰ੍ਹਾਂ ਰਹੇਗਾ ਉਹ ਜਿਹੜੇ ਪਲਾਟ ਨੇ ਜੋ ਵੀ ਆ ਕਾਨੂੰਨ ਦੇ ਅਕੋਰਡਿੰਗ ਆਪਾਂ ਉਹਨੂੰ ਵਧੀਆ ਢੰਗ ਨਾਲ ਮੈਨੇਜਮੈਂਟ ਕਰਾਂਗੇ ਠੀਕ ਹੈ ਜੀ ਕੋਈ ਐਸੀ ਗੱਲ ਕਿਸੇ ਨੂੰ ਵੀ ਇਹ ਗੱਲ ਜ਼ਰੂਰ ਕਿਸੇ ਨੂੰ ਵੀ ਕਿਸੇ ਕਿਸਮ ਦੀ ਵੀ ਦਿੱਕਤ ਪਰੇਸ਼ਾਨੀ ਜਿਹੜੀ ਆ ਜਦੋਂ ਤੱਕ ਮੈਂ ਆ ਮੈਂ ਆਪਣੀ ਜ਼ਿੰਮੇਵਾਰੀ ਲੈ ਲਾ ਮੈਂ ਆਪਣੇ ਲੋਕਾਂ ਨੂੰ ਦਿੱਕਤ ਪਰੇਸ਼ਾਨੀ ਨਹੀਂ ਆਉਣ ਲਾਉਂਗਾ ਮੈਂ ਉਹਨਾਂ ਦੇ ਨਾਲ ਰਾਤ ਦਿਨ ਖਲੋਤਾ ਔਰ ਕੜਾਵਾ ਕਿਉਂਕਿ ਹਰ ਮੌਕੇ ਜਦੋਂ ਮੈਨੂੰ ਲੋੜ ਪੈਂਦੀ ਹੈ ਮੇਰੇ ਨਾਲ ਉਹ ਚਟਾਨ ਬਣ ਕੇ ਖਲੋਂਦੇ ਨੇ ਆਪਾਂ ਟੀਮ ਬਣ ਕੇ ਕੰਮ ਕਰਾਂਗੇ ਜੀ ਦਿੱਲੀ ਦੇ ਇਲੈਕਸ਼ਨ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਜੀ ਦਿੱਲੀ ਦੇ ਇਲੈਕਸ਼ਨ ਜਿੱਤਾਂਗੇ ਜੀ ਪੂਰੀ ਆਸ ਹੈ ਜੀ ਪਰ ਤਕਾ ਦੇ ਜੋ ਵੇਖਿਆ ਉਹ ਅਸਲ ਬੀਜੇਪੀ ਕਰਦੀ ਹੈ ਜਿਸ ਤਰ੍ਹਾਂ ਨਹੀਂ ਆ ਭਲੇਖੇ ਨਾਲ ਤੁਸੀਂ ਪੱਤਰਕਾਰ ਭਰਾਓ ਤੁਹਾਨੂੰ ਦੱਸਣਾ ਚਾਹੁੰਨਾ ਰਾਤ ਨੂੰ ਕਿਤੇ ਗੱਡੀਆਂ ਸ਼ਰਾਬ ਦੀਆਂ ਆਈਆਂ ਉਹ ਲਾਥਰੀਆਂ ਸੀ ਤੇ ਵੀਡੀਓ ਬਣੀ ਤੇ ਪੱਤਰਕਾਰਾਂ ਨੇ ਫੋਨ ਕਰਤਾ ਪੁਲਿਸ ਨੂੰ ਉਹਨਾਂ ਨੂੰ ਲੱਗਾ ਵੀ ਇਹ ਆਮ ਆਦਮੀ ਪਾਰਟੀ ਦੇ ਬੰਦੇ ਨੇ ਉਹ ਪੱਤਰਕਾਰਾਂ ਨੂੰ ਵੀ ਚੁੱਕ ਕੇ ਬਾਅਦ ਵਿੱਚ ਰਾਤ ਥਾਣੇ ਲੈ ਗਏ ਤੇ ਸਵੇਰੇ ਛੱਡਿਆ ਜੀ ਜਿਹੜੀ ਸਾਡੀ ਵੀ ਵੀਡੀਓ ਮੇਰੀ ਔਰ ਅਮਨ ਔਰ ਰੋੜਾ ਜੀ ਦੀ ਜਿਹੜੀ ਵਾਇਰਲ ਹੋਈ ਸੀ ਲਾਲਜੀਤ ਖੁੱਲਰ ਜੀ ਉਹ ਇੱਕ ਪੱਤਰਕਾਰ ਜਿਹੜੇ ਸਾਡੇ ਸੀ ਜਿਹੜੇ ਉਹ ਚੁੱਕ ਕੇ ਅੰਦਰ ਦਿੱਤੇ ਸੀ ਸੋ ਕਹਿਣ ਦਾ ਭਾਵ ਦੁੱਖ ਦੀ ਗੱਲ ਇਹ ਆ ਵੀ ਪ੍ਰਸ਼ਾਸਨ ਨੂੰ ਇਮਾਨਦਾਰੀ ਨਾਲ ਸਾਥ ਦੇਣਾ ਚਾਹੀਦਾ ਸੀ ਪਰ ਪ੍ਰਸ਼ਾਸਨ ਵੀ ਮਜਬੂਰ ਨਜ਼ਰ ਆਇਆ ਕਿਉਂਕਿ ਬੀਜੇਪੀ ਦਾ ਪ੍ਰੈਸ਼ਰ ਹੀ ਇੰਨਾ ਕਿਸੀ ਕਿੰਨੀਆਂ ਸੀਟਾਂ ਦੀ ਉਮੀਦ ਹੈਗੀ ਜੀ ਐ ਦੇਖੋ ਜੀ ਇਹ ਤੇ ਹੁਣ ਲੋਕਾਂ ਦਾ ਫਤਵਾ ਜਿਹੜਾ ਵਾ ਉਹ 8 ਤਰੀਕ ਨੂੰ ਪਤਾ ਲੱਗ ਜੂਗਾ ਔਰ ਪਰ ਸਾਨੂੰ ਆਸ ਹੈ ਵੀ ਕਿਉਂਕਿ ਅਰਵਿੰਦ ਕੇਜਰੀਵਾਲ ਜੀ ਦੇ ਕੀਤੇ ਹੋਏ ਕੰਮਾਂ ਨੂੰ ਲੋਕਾਂ ਨੇ ਵੋਟਾਂ ਪਾਉਣੀਆਂ ਹੋਏ ਐਮਐਲਏ ਸਾਹਿਬ 24 ਸਾਲ ਬਾਅਦ ਸੁਣਵਾਈ ਹੋਈ ਹੈ ਔਰ ਮੈਂ ਸਮਝਦਾ ਇਹਦੇ ਵਿੱਚ ਸਾਨੂੰ ਐਮਐਲਏ ਸਾਹਿਬ ਦਾ ਬਹੁਤ ਸਾਥ ਮਿਲਿਆ ਔਰ ਐਸਡੀਐਮ ਸਾਹਿਬ ਨੇ ਬਹੁਤ ਮਿਹਨਤ ਕਰਕੇ ਆਪਾਂ ਤੇ ਆਪਣੇ ਵੱਲੋਂ ਰਿਕਵੈਸਟ ਕੀਤੀ ਹੋਈ ਸੀ ਕਿ ਸਾਡੇ ਕੰਮ ਬੜਾ ਚੱਲਣ ਦੇ ਅੜਿਆ ਤੇ ਜੁੜਾਓ ਤੇ ਸਾਰਿਆਂ ਦੀ ਮਿਹਨਤ ਨਾਲ ਸਾਲਾਂ ਲੜ ਕੇ ਇਸ ਕੰਮ ਨੂੰ ਸਿਰੇ ਚੜਾਇਆ ਔਰ ਜੇ ਕਾਨੂੰਨੀ ਜਿਹੜੀ ਆ ਲਗਭਗ ਜੇ ਕੋਈ ਸਾਲਕ ਦਾ ਸਮਾਂ ਲੱਗ ਸਕਦਾ ਜੀ ਇਹਨੂੰ 12 ਮਹੀਨਿਆਂ ਚ ਕਿਉਂਕਿ ਰੇੜਾ ਦੀਆਂ ਨਵੀਆਂ ਸਟਰਕਚਰਾਂ ਨੇ ਜਿੰਦਾ ਡਿਵੈਲਪਮੈਂਟ ਨੇ ਵੀ ਰੇੜਾ ਅਪਰੂਵ ਨਹੀਂ ਕਰਦੀ ਉਹਨਾਂ ਨੂੰ ਜਿਹਨਾਂ ਦਾ ਪਲਾਟ ਕਰਕੇ ਈ ਆਪਸ਼ਨ ਨਹੀਂ ਕਰ ਸਕਦੇ ਪ੍ਰੋਸੀਜਰ ਕਿਸ ਤਰ੍ਹਾਂ ਦਾ ਰਹੇਗਾ ਜੇ ਅਗਰ ਕੋਈ ਪਲਾਟ ਲੈਣਾ ਚਾਹਵੇ ਈ ਆਪਸ਼ਨ ਵਾਲੀ ਜਗ੍ਹਾ ਹੀ ਜਿਆਦਾ ਔਰ ਜਿਹੜਾ ਰੈ residenial ਏਰੀਆ ਉਹ ਉਹਨਾਂ ਦਾ ਵੀ ਲਗਭਗ ਈ ਆਪਸ਼ਨ ਜਾਂ ਲਾਟਰੀ ਡਰਾਅ ਨਿਕਾਢਾਗੇ ਰੇਟ ਕਿ ਰੱਖਣ ਵਾਲੇ ਰੇਟ ਜੀ ਜੋ ਪ੍ਰੂਵੋ ਹੈ ਉੱਪਰ ਸਰਕਾਰ ਦਾ ਜਿਹੜੇ 34 ਪਲਾਟ ਹਾਲੇ ਐਨਓਸੀ ਨਿਊ ਡੀ ਕਰ ਰਹੇ ਨੇ ਉਹਨਾਂ ਨੂੰ ਐਨਓਸੀ ਕਦੋਂ ਮਿਲ ਜੇਗੀ ਸਰ ਉਹਨਾਂ ਨੂੰ ਐਗਜ਼ੈਂਪਟ ਕਰਤਾ ਗਿਆ ਜਦੋਂ ਹੀ ਪਲਾਟ ਕੋਲੋਨੀ ਡਿਵੈਲਪਮੈਂਟ ਕਰ ਲਾਂਗੇ ਉਹਨਾਂ ਕੋ ਐਗਜ਼ੈਂਪਸ਼ਨ ਚਾਰਜਸ ਜਿਹੜੇ ਉਹ ਉਹਨਾਂ ਨੇ ਮੰਨੇ ਹੋਏ ਆ ਐਗਰੀਮੈਂਟ ਹੋਇਆ ਦਾ ਹਾਈ ਕੋਰਟ ਚ ਉਹ ਦੇਣ ਕੀ ਤਿਆਰ ਨੇ ਇਸੇ ਸ਼ਰਤ ਤੇ ਐਗਜ਼ੈਂਪਟ ਹੋਏ ਨੇ ਤੇ ਉਹਨਾਂ ਨੂੰ ਐਨਓਸੀ ਮਿਲ ਜੇਗੀ ਜਦੋਂ ਐਜੈਂਸੀ ਚਾਰਜੀ ਜਮਾ ਕਰਾਓ ਉਹ ਚਾਰਜਸ ਕਿੰਨੇ ਰੱਖਣੇ ਤਿਆਰ ਹੋ ਇਹ ਜੋ ਸਰਕਾਰ ਤੈਅ ਕਰੇਗੀ